बनती है।
बन जाता सौ डेढ़ सौ पाँच सौ।
तो क्या बोल रहे हैं जी?
तो ये बोल रहे हैं कि बंद कर दो काम, काम मत करो, ये बोलते हैं।
हाँ, मैंने कहा घर पे जब काम करेंगे तभी तो खाएंगे।
तो खाना कैसे खाओगे? घर में कौन कौन है?
हाँ, भाई है, डैडी है, मम्मी नहीं है।
सारे काम करते हैं। तो ये बोल रहे हैं कि स्कूल में डालना, पढ़ने को दिल नहीं करता तुम्हारा? पढ़ो ना जाके।
ये पति तो पढ़ेंगे करेंगे तो कमाई कौन करेगा फिर? हमें घर पे कौन देगा खर्चा? मिनट बाद पकड़ी जा रहा था, गुस्सा लग रहा था, मारना भी था ये लोग को।
ਤੋਂ ਆ ਤੇ ਸਾਨੂੰ ਡੀਸੀ ਦਫ਼ਤਰ ਵੱਲੋਂ ਹਦਾਇਤਾਂ ਹੋਈਆਂ ਕਿ ਜਿਹੜੇ ਬੱਚਿਆਂ ਦੇ ਬਹੁਤ ਸਾਰੇ ਐਕਸੀਡੈਂਟਸ ਹੋ ਰਹੇ ਹਨ ਤੇ ਇਸ ਕਰਕੇ ਇਹਨਾਂ ਦੀ ਰੈਸਕਿਊ ਕਰਕੇ ਤੇ ਸਕੂਲ 'ਚ ਭੇਜਿਆ ਜਾਵੇ।
ਕਿਹੜੇ- ਕਿਹੜੇ ਡਿਪਾਰਟਮੈਂਟ ਤੇ ਮੈਡਮ, ਇੱਥੇ ਤੇ ਰੋਜ਼ ਹੀ ਕੀ ਨਾਮ ਹੈ, ਕਿੰਨੇ ਲੋਕ ਆਉਂਦੇ ਨੇ ਇੱਥੇ, ਕਿੰਨੇ ਹੀ ਕੰਮ ਕਰਦੇ ਨੇ?
ਸਰ, ਅਸੀਂ ਰੋਜ਼ ਹੀ ਇਹੀ ਪਲਾਨ ਕਰ ਰਹੇ ਹਾਂ ਕਿ ਥੋੜੇ ਕਿ ਨੈਕਸਟ ਮੰਥ ਤੋਂ ਵੀ ਅਸੀਂ ਰੇਡ ਸਟਾਰਟ ਕਰ ਰਹੇ ਹਾਂ ਤੇ ਇਹਨਾਂ ਨੂੰ ਰੈਸਕਿਊ ਕਰਕੇ ਸਕੂਲ ਵਿੱਚ ਐਡਮਿਸ਼ਨ ਕਰਾ ਕੇ ਤੇ ਬੱਚਿਆਂ ਦਾ ਜਿਹੜੇ ਬਿਹਤਰ ਭਵਿੱਖ ਵਾਸਤੇ ਕਾਰਵਾਈ ਕੀਤੀ ਜਾਵੇ।
ਤੇ ਮੈਡਮ, ਕਿੰਨੇ ਕੁ ਬੰਦੇ ਹੁਣ ਇਸ ਟਾਈਮ ਤੱਕ ਕੀਤੇ ਨੇ? ਥੱਲੇ ਕਰ ਯਾਰ ਆਈਡੀ। ਮੈਡਮ, ਹੁਣ ਹੁਣ ਤੱਕ ਕਿੰਨੇ ਬੰਦੇ ਕੀਤੇ ਨੇ?
ਡੀਸੀ ਆਫਿਸ ਤੋਂ ਆਏ ਆਪਾਂ, ਡੀਸੀ ਸਰ ਵੱਲੋਂ ਹਦਾਇਤਾਂ ਹੋਈਆਂ ਸਾਨੂੰ।
ਤੇ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਅਜੇ ਤੱਕ ਲੈ ਕੇ ਗਏ ਜੇ ਨਾਲ? ਦੱਸ ਦਿਓ ਮੈਂ।
ਕਿਉਂਕਿ ਸਰਕਾਰੀ ਬੱਸ ਭੇਜੀ ਸੀ, ਪਰ ਬੱਸ ਖਾਲੀ ਜਾ ਰਹੀ ਹੈ ਕਿਉਂਕਿ ਬੱਚੇ ਦੇਖ ਕੇ ਇਹਨਾਂ ਨੂੰ ਭੱਜ ਗਏ ਨੇ। ਤੇ ਆਹ ਦੇਖ ਸਕਦੇ ਹੋ ਕਿ ਸਰਕਾਰੀ ਡੀਸੀ ਆਫਿਸ ਵੱਲੋਂ ਭੇਜੇ ਗਏ ਸੀ ਕਿ ਜਿੰਨੇ ਬੱਚੇ ਹੈਗੇ ਨੇ ਤੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਪਾਇਆ ਜਾਵੇ। ਬੱਚੇ ਤੇ ਵੀਡੀਓ ਵੀ ਬਣਾ ਰਹੇ ਸੀ ਤੁਹਾਡੇ।
ਬੱਚੇ ਫੜ ਤੇ ਲੈ ਤਾਂ ਲਈਏ।
ਬੱਚੇ ਦੇ ਆਪਣੇ ਨੂੰ ਸਰ ਵੀਡੀਓ ਨਾ ਬਣਾਓ, ਨਾ ਬਣਾਓ ਸਰ।
ਚਲੋ ਠੀਕ ਹੈ।
ਵੀਡੀਓ ਨਾ ਬਣਾਓ।
ਉਹ।